ਆਮ ਆਦਮੀ ਪਾਰਟੀ ਨੇ ਜਿਹੜੇ ਕਹਿੰਦੇ ਸੀ ਬਦਲਾਅ ਵਾਲੀ ਰਾਜਨੀਤੀ ਕਰਦੇ, ਉਹਨਾਂ ਨੇ ਅਜਿਹਾ ਬਦਲਾਅ ਕੀਤਾ ਕਿ ਮੁੱਖ ਮੰਤਰੀ ਤੋਂ ਪਾਵਰਾਂ ਖੋਹ ਕੇ ਚੀਫ ਸੈਕਟਰੀ ਨੂੰ ਦੇ ਦਿੱਤੀ। ਪੰਜਾਬ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਚੁਣਿਆ, ਚੀਫ ਸੈਕਟਰੀ ਨੂੰ ਨਹੀਂ ਚੁਣਿਆ। ਚੀਫ ਸੈਕਟਰੀ ਸਾਡਾ ਕੁਝ ਨਹੀਂ ਲੱਗਦਾ, ਚੀਫ ਸੈਕਟਰੀ ਸਾਡੇ ਪ੍ਰਤੀ ਓਨਾ ਜਵਾਬਦੇਹ ਨਹੀਂ ਜਿੰਨਾ ਭਗਵੰਤ ਸਿੰਘ ਮਾਨ ਜਵਾਬਦੇਹ ਹੈ। ਜਦੋਂ ਸਾਰਾ ਕੇਜਰੀਵਾਲ ਕੇਜਰੀਵਾਲ ਸਾਰਾ ਪੰਜਾਬ ਤੇਰੇ ਨਾਲ ਕਿਹਾ ਸੀ, ਵੀਹ ਸੀਟਾਂ ਤੇ ਰਹਿ ਗਏ ਸੀ, ਤੇ ਜਦੋਂ ਮੂਹਰੇ ਲਾਇਆ ਸੀ ਭਗਵੰਤ ਸਿੰਘ ਮਾਨ ਨੂੰ ਤਾਂ ਫਿਰ ਬਾਨਵੇਂ ਆਈਆਂ ਸੀ। ਠੀਕ ਹੈ, ਜਿਹੜੇ ਬੰਦੇ ਦੀ ਵਜ੍ਹਾ ਨਾਲ ਬਾਨਵੇਂ ਸੀਟਾਂ ਆਈਆਂ, ਅੱਜ ਤੁਸੀਂ ਉਹਨੂੰ ਖੁੱਡੇ ਲਾਈਨ ਲਾ ਰਹੇ ਹੋ। ਇਹ ਤਾਂ ਹੁਣ ਭਗਵੰਤ ਸਿੰਘ ਮਾਨ ਹੀ ਦੱਸ ਸਕਦੇ ਕਿ ਉਹ ਕਿਉਂ ਨਹੀਂ ਬੋਲਦੇ। ਜਦੋਂ ਚੱਲਣਾ ਹੀ ਤਾਨੇਸ਼ਾਹੀ ਦੇ ਤਰੀਕੇ ਨਾਲ, ਜਦੋਂ ਚੱਲਣਾ ਹੀ ਇਸ ਤਰੀਕੇ ਨਾਲ, ਫਿਰ ਚੀਫ ਸੈਕਟਰੀ ਪੰਜਾਬ ਦਾ ਮੁੱਖ ਮੰਤਰੀ ਲਾਣ ਦਿਓ, ਮੁੱਖ ਮੰਤਰੀ ਨੂੰ ਕਰੋ ਪਾਸੇ। ਲੋਕਾਂ ਦੇ ਨੁਮਾਇੰਦੇ ਨੂੰ ਪਾਸੇ ਕਰਕੇ ਇੱਕ ਨੌਕਰਸ਼ਾਹ ਨੂੰ ਕੁਰਸੀ ਦੇ ਉੱਤੇ ਮੇਨ ਤੇ ਬਹਾ ਦੇਣਾ, ਇਹ ਲੋਕਤੰਤਰ ਦੀ ਹੱਤਿਆ ਹੀ ਹੁੰਦੀ ਹੈ। ਤੇ ਜੇਕਰ ਮੁੱਖ ਮੰਤਰੀ ਨਾ ਚੁਣਨਾ ਹੋਵੇ ਤਾਂ ਇੱਥੇ ਭਾਵੇਂ ਰਾਸ਼ਟਰਪਤੀ ਰਾਜ ਲਾ ਦਿਓ, ਭਾਵੇਂ ਗਵਰਨਰ ਰਾਜ ਲਾ ਦਿਓ, ਕੋਈ ਮਰਜ਼ੀ ਰਾਜ ਲਾ ਦਿਓ, ਫਿਰ ਤਾਂ ਉਹ ਰਾਜ ਵੀ ਬੈਸਟ ਹੈ, ਕੰਮ ਤਾਂ ਉਹ 'ਚ ਵੀ ਹੋ ਹੀ ਜਾਣੇ ਆ ਲੋਕਾਂ ਦੇ। ਸੋ ਜਦੋਂ ਉਹ ਬੰਦੇ ਅਸੀਂ ਚੁਣੇ ਹੀ ਨਹੀਂ, ਜਦੋਂ ਅਸੀਂ ਉਹਨਾਂ ਨੂੰ ਵਾਗਡੋਰ ਦਿੱਤੀ ਨਹੀਂ, ਤਾਂ ਫਿਰ ਉਹ ਬੰਦੇ ਕਿਉਂ ਸਾਡੇ ਫੈਸਲੇ ਲੈਣ? ਕੈਪਟਨ ਅਮਰਿੰਦਰ ਸਿੰਘ ਵੀ ਸੀਗੇ, ਸੋਨੀਆ ਗਾਂਧੀ ਨਾਲ ਕਈ ਵਾਰ ਗੱਲ ਵੀ ਨਹੀਂ ਕਰਦੇ ਸੀ ਉਹ, ਇਹ ਅੱਖਾਂ ਵੀ ਕੱਢਦੇ ਸੀ, ਇਹ ਗੱਲ ਮੰਨੀ ਹੋਈ ਸੀ। ਬੇਸ਼ੱਕ ਭਾਵੇਂ ਉਹਨਾਂ ਨੂੰ ਜਾਂਦੇ ਜਾਂਦੇ ਨੂੰ ਲਾਹ ਦਿੱਤਾ, ਬੇਸ਼ੱਕ ਉਹਨਾਂ 'ਚ ਲੱਖਾਂ ਕਮੀਆਂ ਸੀ, ਪਰ ਆਹ ਕੁਝ ਨਹੀਂ ਹੋਇਆ ਸੀ। ਪੰਜਾਬ ਦੇ ਵਿੱਚ ਦਿੱਲੀ ਦੇ ਬੰਦੇ ਚੇਅਰਮੈਨੀਆਂ ਤੇ ਬਿਠਾਏ ਜਾ ਰਹੇ ਆ, ਪੰਜਾਬ ਦੇ ਵਿੱਚ ਵੱਡੇ ਵੱਡੇ ਅਹੁਦਿਆਂ ਤੇ ਦਿੱਲੀ ਵਾਲੇ ਆ ਰਹੇ ਆ, ਪੰਜਾਬ ਨੂੰ ਸਾਰਾ ਡੀਲ ਦਿੱਲੀ ਵਾਲੇ ਕਰ ਰਹੇ ਆ। ਮੈਂ ਲੁਧਿਆਣੇ ਅੱਖੀਂ ਦੇਖਿਆ ਕਿ ਰੋਡ ਸ਼ੋਅ ਦੇ ਵਿੱਚ ਅਫਸਰਾਂ ਨੂੰ ਹਦਾਇਤਾਂ, ਮਤਲਬ ਐਸਪੀ ਰੈਂਕ ਦੇ, ਡੀਐਸਪੀ ਰੈਂਕ ਦੇ ਅਫਸਰਾਂ ਨੂੰ ਹਦਾਇਤਾਂ ਦਿੱਲੀ ਦੇ ਉਹ ਸੰਦੀਪ ਕੁਮਾਰ ਦੇ ਪੀਏ ਕਰ ਰਹੇ ਆ, ਜਿਹੜੇ ਚੇਅਰਮੈਨ ਲਾਏ ਆ। ਤੇ ਪੰਜਾਬ ਦੇ ਵਿੱਚ ਤੇ ਕਦੇ ਵਾਪਰਿਆ ਹੀ ਨਹੀਂ ਸੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈ ਪੰਜਾਬ ਦੇ, ਜਦੋਂ ਉਹਨਾਂ ਨੂੰ ਲੋਕਾਂ ਨੇ ਚੁਣਿਆ ਤਾਂ ਫਿਰ ਪਾਵਰ ਵੀ ਉਹਨਾਂ ਕੋਲੇ ਹੋਣੀ ਚਾਹੀਦੀ ਹੈ, ਜਿਹੜੀ ਇਹ ਚੇਅਰਮੈਨੀ ਹੈ ਇਹ ਵੀ ਉਹਨਾਂ ਕੋਲੇ ਹੋਣੀ ਚਾਹੀਦੀ ਹੈ।
ਬੀਤੇ ਕੱਲ ਪੰਜਾਬ ਕੈਬਨਿਟ ਦੀ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਚੇਅਰਮੈਨੀ ਵਾਪਸ ਲੈ ਲਈ ਗਈ ਹੈ। ਉਹ ਚੇਅਰਮੈਨੀ ਹੈ ਆਲ ਲੋਕਲ ਡਿਵੈਲਪਮੈਂਟ ਬੋਰਡ, ਸਾਰੇ ਲੋਕਲ ਡਿਵੈਲਪਮੈਂਟ ਬੋਰਡ ਜਿਹੜੇ ਪੰਜਾਬ ਦੇ ਵੱਖੋ ਵੱਖ ਹੁੰਦੇ ਨੇ, ਉਹਨਾਂ ਦੀ ਚੇਅਰਮੈਨੀ ਮੁੱਖ ਮੰਤਰੀ ਤੋਂ ਵਾਪਸ ਲੈ ਕੇ ਹੁਣ ਚੀਫ ਸੈਕਟਰੀ ਨੂੰ ਦੇਤੀ ਹੈ। ਇਹਦੇ ਵਿੱਚ ਕੀ ਕੁਝ ਹੁੰਦਾ, ਕੀ ਮੁੱਖ ਮੰਤਰੀ ਦੀਆਂ ਪਾਵਰਾਂ ਘਟਾਈਆਂ ਗਈਆਂ ਨੇ? ਆਮ ਆਦਮੀ ਪਾਰਟੀ ਇਹ ਕਹਿ ਰਹੀ ਹੈ ਕਿ ਉਹਨਾਂ ਕੋਲੇ ਕੰਮ ਬਹੁਤ ਸੀਗੇ ਤੇ ਹੋਰ ਕਈ ਕਾਰਨ ਦੱਸੇ ਜਾ ਰਹੇ ਆ, ਪਰ ਵਿਰੋਧੀ ਧਿਰਾਂ ਇੱਥੇ ਸਵਾਲ ਕਰ ਰਹੀਆਂ ਨੇ ਕਿ ਹੁਣ ਤੱਕ ਜਿਹੜੀ ਚੇਅਰਮੈਨੀ ਮੁੱਖ ਮੰਤਰੀ ਦੇ ਕੋਲੇ ਹੁੰਦੀ ਹੈ, ਉਹ ਪਹਿਲੀ ਵਾਰ ਹੋਇਆ ਕਿ ਖੋਹ ਕੇ ਚੀਫ ਸੈਕਟਰੀ ਨੂੰ ਦਿੱਤੀ। ਅੱਜ ਦੀ ਗੱਲਬਾਤ ਇਸ ਤਰ੍ਹਾਂ ਵੀ ਕਿ ਸਭ ਤੋਂ ਪਹਿਲਾਂ ਕਿਵੇਂ ਦੇਖਦੇ ਹੋ ਜਿਹੜਾ ਇਹ ਫੈਸਲਾ ਲਿਆ ਗਿਆ? ਉਹਨਾਂ ਦਾ ਕਹਿਣਾ ਕਿ ਮੁੱਖ ਮੰਤਰੀ ਸਾਹਿਬ ਤੇ ਬੋਝ ਬਹੁਤ ਹੈ, ਕੰਮ ਬਹੁਤ ਹੈ, ਇਸ ਕਰਕੇ ਜਿਹੜੀ ਚੇਅਰਮੈਨੀ ਉਹ ਚੀਫ ਸੈਕਟਰੀ ਨੂੰ ਤਾਂ ਦਿੱਤੀ ਅਸੀਂ।
ਆਮ ਆਦਮੀ ਪਾਰਟੀ ਜਿਹੜਾ ਤੁਸੀਂ ਤਰਕ ਕਿਹਾ ਉਹ ਇਹ ਦੇ ਰਹੀ ਹੈ, ਨਾਲ ਇੱਕ ਤਰਕ ਹੋਰ ਦੇ ਰਹੀ ਹੈ ਕਿ ਇਹਦਾ ਨੁਕਸਾਨ ਦੱਸੋ ਕੀ ਹੈ। ਮਤਲਬ ਇਹ ਵੀ ਇੱਕ ਗੱਲ ਕਹਿ ਰਹੀ ਹੈ। ਵਿਰੋਧੀ ਧਿਰਾਂ ਸਵਾਲ ਉਠਾ ਰਹੀਆਂ ਕਿ ਮੁੱਖ ਮੰਤਰੀ ਡੰਮੀ ਰਹਿ ਗਿਆ, ਹਰਾ ਪੈਨ ਖੋਹ ਲਿਆ ਗਿਆ। ਕੋਈ ਇਹ ਗੱਲ ਕਹਿੰਦਾ, ਕੋਈ ਇਹ ਕਹਿੰਦਾ ਕਿ ਮੁੱਖ ਮੰਤਰੀ ਦੇ ਉੱਤੇ ਦਬਾਅ ਸੀ ਕਿ ਤੁਸੀਂ ਕੁਝ ਫਾਈਲਾਂ ਤੇ ਸਾਈਨ ਕਰੋ ਤੇ ਮੁੱਖ ਮੰਤਰੀ ਨੂੰ ਇਸ ਕਰਕੇ ਪਾਸੇ ਹਟਾ ਦਿੱਤਾ ਕਿ ਉਹਨੇ ਜਵਾਬ ਦੇ ਦਿੱਤਾ, ਕਿਉਂਕਿ ਇਹਨਾਂ ਸਾਰੇ ਡਿਵੈਲਪਮੈਂਟ ਬੋਰਡ ਕੋਲੇ ਫੰਡ ਹੁੰਦੇ ਹੈਗੇ।
ਅੱਜ ਜਿਵੇਂ ਚੌਵੀ ਹਜ਼ਾਰ ਕਿੱਲਾ ਲੁਧਿਆਣੇ ਦਾ, ਵੱਖ-ਵੱਖ ਸ਼ਹਿਰਾਂ ਦੇ ਉੱਤੇ ਜਿਹੜੀ ਜ਼ਮੀਨ ਐਕਵਾਇਰ ਕਰਨੀ ਲੈਂਡ ਪੂਲਿੰਗ ਪਾਲਿਸੀ ਤਹਿਤ, ਉਹ ਸਾਰਾ ਕੁਝ ਇਹਨਾਂ ਬੋਰਡਾਂ ਦੇ ਅੰਡਰ ਹੈ। ਸੋ ਇਹਨਾਂ ਸਾਰਿਆਂ ਕਰਕੇ ਕਿਹਾ ਗਿਆ ਕਿ ਅਫਸਰਸ਼ਾਹੀ ਨੂੰ ਮੂਹਰੇ ਕਰ ਦਿੱਤਾ ਗਿਆ ਤੇ ਮੁੱਖ ਮੰਤਰੀ ਨੂੰ ਮਗਰ। ਜਿਹੜਾ ਇਹ ਐਕਟ ਬਣਿਆ ਸੀਗਾ, ਇਹ ਐਕਟ ਉੱਨੀ ਸੌ ਪਚਾਨਵੇਂ ਚ ਬਣਿਆ ਸੀ ਤੇ ਇਹ ਐਕਟ ਪਾਵਰਾਂ ਦਿੰਦਾ ਸੀ ਮੁੱਖ ਮੰਤਰੀ ਨੂੰ ਕਿ ਉਹ ਇਹਨਾਂ ਸਾਰੇ ਬੋਰਡਾਂ ਦਾ ਚੇਅਰਮੈਨ ਹੋਵੇਗਾ ਤੇ ਜਿਹੜੇ ਕੈਬਨਿਟ ਮਿਨਿਸਟਰ ਆ ਉਹ ਮੈਂਬਰ ਹੋਣਗੇ। ਪਰ ਆਮ ਆਦਮੀ ਪਾਰਟੀ ਨੇ, ਜਿਹੜੇ ਕਹਿੰਦੇ ਸੀ ਬਦਲਾਅ ਵਾਲੀ ਰਾਜਨੀਤੀ ਕਰਦੇ, ਉਹਨਾਂ ਨੇ ਅਜਿਹਾ ਬਦਲਾਅ ਕੀਤਾ ਕਿ ਮੁੱਖ ਮੰਤਰੀ ਤੋਂ ਪਾਵਰਾਂ ਖੋਹ ਕੇ ਚੀਫ ਸੈਕਟਰੀ ਨੂੰ ਦੇ ਦਿੱਤੀਆਂ। ਹੁਣ ਇਹ ਤੇ ਅਮਨ ਅਰੋੜਾ ਸਾਹਿਬ ਕਹਿੰਦੇ ਕਿ ਨੁਕਸਾਨ ਦੱਸੋ ਇਹਦਾ ਕੀ ਹੈ। ਅਮਨ ਅਰੋੜਾ ਸਾਹਿਬ, ਨੁਕਸਾਨ ਤਾਂ ਤਾਂ ਵੀ ਕੁਝ ਨਹੀਂ ਜੇ ਇੱਥੇ ਗਵਰਨਰ ਰਾਜ ਹੋ ਜੇ, ਨੁਕਸਾਨ ਤਾਂ ਉਹਦਾ ਵੀ ਕੋਈ ਨਹੀਂ। ਲੋਕ ਸਰਕਾਰ ਕਿਉਂ ਚੁਣਦੇ ਆ, ਡੈਮੋਕ੍ਰੇਸੀ ਸਰਕਾਰ ਕਿਉਂ ਚੁਣਦੇ ਆ? ਕਿ ਸਾਡਾ ਚੁਣਿਆ ਹੋਇਆ ਬੰਦਾ ਸਰਕਾਰ ਚਲਾਵੇ, ਨਾ ਕਿ ਸਰਕਾਰ ਦਾ ਕੋਈ ਅਫਸਰ ਸਰਕਾਰ ਚਲਾਵੇ ਜਾਂ ਕੋਈ ਪੱਕੀ ਜਿਹੜੀ ਮਤਲਬ ਅਫਸਰ ਹੁੰਦੇ ਆ, ਬਿਊਰੋਕ੍ਰੇਸੀ ਹੁੰਦੀ ਹੈ, ਇਹ ਸਰਕਾਰ ਚਲਾਉਣ। ਲੋਕਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਚੁਣਿਆ ਤੇ ਜੇਕਰ ਮੁੱਖ ਮੰਤਰੀ ਨਾ ਚੁਣਨਾ ਹੋਵੇ ਤਾਂ ਇੱਥੇ ਭਾਵੇਂ ਰਾਸ਼ਟਰਪਤੀ ਰਾਜ ਲਾ ਦਿਓ, ਭਾਵੇਂ ਗਵਰਨਰ ਰਾਜ ਲਾ ਦਿਓ, ਕੋਈ ਮਰਜ਼ੀ ਰਾਜ ਲਾ ਦਿਓ, ਫਿਰ ਤਾਂ ਉਹ ਰਾਜ ਵੀ ਬੈਸਟ ਹੈ। ਕੰਮ ਤਾਂ ਉਹ 'ਚ ਵੀ ਹੋ ਹੀ ਜਾਣੇ ਆ ਲੋਕਾਂ ਦੇ, ਸਾਰਾ ਕੁਝ ਤਾਂ ਉਹ 'ਚ ਵੀ ਹੋ ਹੀ ਜਾਣਾ। ਲੋਕਾਂ ਦੇ ਨੁਮਾਇੰਦੇ ਨੂੰ ਪਾਸੇ ਕਰਕੇ ਇੱਕ ਨੌਕਰਸ਼ਾਹ ਨੂੰ ਕੁਰਸੀ ਦੇ ਉੱਤੇ ਮੇਨ ਤੇ ਬਹਾ ਦੇਣਾ, ਇਹ ਲੋਕਤੰਤਰ ਦੀ ਹੱਤਿਆ ਹੀ ਹੁੰਦੀ ਹੈ, ਇਹ ਲੋਕਤੰਤਰ ਤੇ ਸੱਟ ਹੈ। ਕੰਮ ਇਹ ਕਹਿੰਦੇ ਜੀ ਪੰਜਾਬ ਦੇ ਅਫਸਰਾਂ ਤੇ ਇਹਨਾਂ ਨੂੰ ਯਕੀਨ ਨਹੀਂ। ਪੰਜਾਬ ਦੇ ਅਫਸਰਾਂ ਤੇ ਯਕੀਨ ਕਰੇ ਕੌਣ? ਜੇਕਰ ਪੰਜਾਬ ਦੇ ਪਾਣੀਆਂ ਦਾ ਮਸਲਾ ਹੋਇਆ, ਠੀਕ ਹੈ, ਅੱਜ ਬੜੀਆਂ ਗੱਲਾਂ ਚੱਲੀਆਂ ਕ੍ਰਿਸ਼ਨ ਕੁਮਾਰ ਜਾਂ ਹੋਰ, ਪਰ ਬੜੇ ਅਫਸਰਾਂ ਨੇ ਤਾਂ ਪੰਜਾਬ ਦੇ ਪਾਣੀਆਂ ਨਾਲ ਸਮਝੌਤਾ ਕੀਤਾ। ਜਦੋਂ ਚੰਡੀਗੜ੍ਹ ਦੇ ਦੇ ਗੱਲ ਆਈ, ਉਦੋਂ ਪੰਜਾਬ ਦੇ ਅਫਸਰ ਕਿੰਨੇ ਕੁ ਪੰਜਾਬ ਨਾਲ ਖੜ੍ਹੇ ਆ? ਜਦੋਂ ਐਸ ਵਾਈ ਐਲ ਦੀ ਗੱਲ ਹੁੰਦੀ ਹੈ, ਕਿੰਨੇ ਕੁ ਵਕੀਲ ਪੰਜਾਬ ਨਾਲ ਖੜ੍ਹ ਜਾਂਦੇ ਆ? ਮਤਲਬ ਸ਼ੱਕ, ਮਤਲਬ ਮੈਂ ਇਹ ਕਹਿਣਾ ਵਕੀਲ ਸਾਰਿਆਂ ਦੀ ਗੱਲ ਨਹੀਂ ਕਰਦਾ, ਜਿਹੜੇ ਸਰਕਾਰ ਦੇ ਹੁੰਦੇ ਹੈਗੇ, ਜਿਨ੍ਹਾਂ ਨੂੰ ਸਰਕਾਰ ਚਲਾਉਂਦੀ ਹੈ। ਮਤਲਬ ਸ਼ੱਕ ਤਾਂ ਅਫਸਰਾਂ ਤੇ ਰਹਿੰਦਾ। ਅਫਸਰ ਜਿਹੜੀ I S lobby ਹੈ, ਇਹਨੂੰ ਭਰਤੀ ਕੌਣ ਕਰਦੀ ਹੈ? ਯੂ ਪੀ ਐਸ ਸੀ। ਬੇਸ਼ੱਕ ਪੰਜਾਬ ਕਾਡਰ ਹੈ, you I S ਤੇ ਆਈ ਪੀ ਐਸ ਹੈ ਤਾਂ ਕੇਂਦਰ ਦੀ ਨਾ, ਠੀਕ ਹੈ, ਮਤਲਬ ਉਹਨਾਂ ਦੇ ਉੱਤੇ ਕੇਂਦਰ ਦਾ ਵੀ ਸਿਸਟਮ ਹੈ ਨਾ, ਇਹ ਤਾਂ ਗੱਲ ਤੋਂ ਮੁਨਕਰ ਨਹੀਂ ਨਾ ਹੋ ਸਕਦੇ। ਸੋ ਜਦੋਂ ਉਹ ਬੰਦੇ ਅਸੀਂ ਚੁਣੇ ਹੀ ਨਹੀਂ, ਜਦੋਂ ਅਸੀਂ ਉਹਨਾਂ ਨੂੰ ਵਾਗਡੋਰ ਦਿੱਤੀ ਨਹੀਂ, ਤਾਂ ਫਿਰ ਉਹ ਬੰਦੇ ਕਿਉਂ ਸਾਡੇ ਫੈਸਲੇ ਲੈਣ? ਉਹ ਫੈਸਲੇ ਲੈਣ ਤੇ ਜਿਹੜੀਆਂ ਵਿਰੋਧੀ ਧਿਰਾਂ ਸਵਾਲ ਉਠਾ ਰਹੀਆਂ, ਉਹ ਸ਼ੱਕ ਹੈ। ਮਤਲਬ ਉਹ ਪੰਜਾਬ ਦੇ ਆਮ ਲੋਕਾਂ ਨੂੰ ਵੀ ਸ਼ੱਕ ਹੈ ਕਿ ਕੀ ਕਿਤੇ ਇਹ ਅਰਵਿੰਦ ਕੇਜਰੀਵਾਲ ਨੂੰ ਸਿੱਧੀਆਂ ਪਾਵਰਾਂ ਦੇਣ ਵਾਸਤੇ, ਕਿਉਂਕਿ ਭਗਵੰਤ ਸਿੰਘ ਮਾਨ ਰਾਹੀਂ ਸਾਈਨ ਹੋ ਕੇ ਚੀਜ਼ਾਂ ਜਾਣੀਆਂ ਤੇ ਹੁਣ ਚੀਫ ਸੈਕਟਰੀ ਹੈ, ਸਭ ਨੂੰ ਪਤਾ ਹੈ ਕਿ ਅੱਜ ਪੰਜਾਬ 'ਚ ਸਰਕਾਰ ਅਰਵਿੰਦ ਕੇਜਰੀਵਾਲ ਚਲਾ ਰਹੇ ਹੈ, ਇਹ 'ਚ ਕੋਈ ਸ਼ੱਕ ਨਹੀਂ। ਅਸੀਂ ਵੀ ਇਹ ਗੱਲ ਪੂਰੀ ਵਜਾ ਕੇ ਕਹਿੰਦੇ ਆ। ਉਹ ਗੱਲ ਦਾ ਸਬੂਤ ਤੁਸੀਂ ਭਗਵੰਤ ਸਿੰਘ ਮਾਨ ਦੇ ਪੇਜ ਤੋਂ ਤੇ ਅਰਵਿੰਦ ਕੇਜਰੀਵਾਲ ਦੇ ਪੇਜ ਤੋਂ ਚੈੱਕ ਕਰ ਸਕਦੇ ਹੋ ਫੇਸਬੁੱਕ ਤੋਂ, ਕਿਉਂਕਿ ਜਦੋਂ ਉਹ ਜਲੰਧਰ ਜਾਂਦੇ ਆ ਇੱਕ ਸਪੋਰਟਸ ਕੰਪਲੈਕਸ ਦਾ ਕੋਈ ਮਹੂਰਤ ਕਰਨ ਜਾਂ ਉਹਨੂੰ ਚਾਲੂ ਕਰਨ, ਤਾਂ ਉੱਥੇ ਮੁੱਖ ਮੰਤਰੀ ਅਰਵਿੰਦ ਜਿਹੜੇ ਆ ਭਗਵੰਤ ਸਿੰਘ ਮਾਨ ਪਿੱਛੇ ਤੇ ਅਰਵਿੰਦ ਕੇਜਰੀਵਾਲ ਮੂਹਰੇ, ਤੇ ਜਿੰਨੀ ਅਫਸਰਸ਼ਾਹੀ ਹੈ ਉਹ ਸਾਰੀ ਗੱਲ ਜਿਹੜੀ ਆ ਅਰਵਿੰਦ ਕੇਜਰੀਵਾਲ ਨਾਲ ਕਰ ਰਹੀ ਹੁੰਦੀ ਹੈ। ਭਗਵੰਤ ਸਿੰਘ ਮਾਨ ਤਾਂ ਜਿਵੇਂ ਇੱਕ ਉਹ ਲੈ ਕੇ ਵੀ ਮੁੱਖ ਮੰਤਰੀ ਨਾਲ ਆਏ ਹੁੰਦੇ ਆ, ਬਸ ਵੀ ਸਪੋਰਟਿਵ ਤੌਰ ਤੇ ਵੀ ਬਸ ਮੈਂ ਨਾਲ ਲੈ ਕੇ ਆਂਦਾ, ਸਾਰੀ ਪਾਵਰ ਮੇਰੀ ਹੈ। ਸੋ ਅਫਸਰਸ਼ਾਹੀ ਵੀ ਸਾਰੀ ਗੱਲ ਦਾ ਜਵਾਬ ਉਹਨਾਂ ਨੂੰ ਦੇ ਰਹੀ ਹੁੰਦੀ ਹੈ। ਫਿਰ ਉਹ ਲੁਧਿਆਣੇ ਜਾਂਦੇ ਆ, ਕਿਤੇ ਵੀ ਜਾਂਦੇ ਆ, ਅੰਮ੍ਰਿਤਸਰ ਸਾਹਿਬ ਜਾਂਦੇ ਆ, ਉੱਥੇ ਵੀ ਮੁੱਖ ਮੰਤਰੀ ਪਿੱਛੇ ਹੁੰਦਾ ਤੇ ਅਰਵਿੰਦ ਕੇਜਰੀਵਾਲ ਮੂਹਰੇ ਹੁੰਦਾ, ਤੇ ਸਾਰੀ ਅਫਸਰਸ਼ਾਹੀ ਅੱਜ ਕੱਲ੍ਹ ਵੱਡਾ ਬੌਸ ਅਰਵਿੰਦ ਕੇਜਰੀਵਾਲ ਨੂੰ ਹੀ ਮੰਨਦੀ ਹੈ। ਜਦੋਂ ਆਪਣੇ ਘਰ 'ਚ ਪਤਾ ਹੋਵੇ ਕਿ ਕਬੀਲਦਾਰੀ ਬੇਸ਼ੱਕ ਬਾਪੂ ਪੈਸੇ ਕਮਾਉਂਦਾ ਪਰ ਸਾਰੀ ਚੱਲਦੀ ਮਾਤਾ ਦੀ ਹੈ, ਤਾਂ ਫਿਰ ਲੋ ਜਿਹੜੇ ਬੱਚੇ ਆ ਉਹ ਮਾਂ ਪਿਓ ਨੂੰ ਇੱਕ ਨਾਮ ਦਾ ਹੀ ਉਹ ਲਾਣੇਦਾਰ ਹੁੰਦਾ, ਪਰ ਉਹ ਅਸਲ ਜਵਾਬਦੇਹ ਤੇ ਸਾਰਾ ਕੁਝ ਮਾਂ ਨਾਲ ਹੀ ਕਰਦੇ ਆ, ਕਿਉਂਕਿ ਪਤਾ ਹੁੰਦਾ ਵੀ ਸਾਰਾ ਕੁਝ ਤਾਂ ਇੱਥੋਂ ਮਿਲਣਾ। ਹੁਣ ਜਦੋਂ ਪਤਾ ਹੈ ਅਫਸਰਾਂ ਨੂੰ ਕਿ ਤਰੱਕੀਆਂ, ਠੀਕ ਹੈ, ਚੰਗੇ ਸਟੇਸ਼ਨ, ਇਹ ਸਾਰਾ ਕੁਝ ਤਾਂ ਅਰਵਿੰਦ ਕੇਜਰੀਵਾਲ ਦੇ ਕਹਿਣ ਤੇ ਮਿਲਣਾ, ਤੇ ਫਿਰ ਅਸੀਂ ਭਗਵੰਤ ਮਾਨ ਦੇ ਪਿੱਛੇ ਪਿੱਛੇ ਕਿਉਂ ਫਿਰੀਏ? ਤਾਂ ਉਸੇ ਤਹਿਤ ਅਰਵਿੰਦ ਕੇਜਰੀਵਾਲ ਦੀ ਜਿਹੜੇ ਸ਼ੱਕ ਜ਼ਾਹਰ ਕਰ ਰਹੀਆਂ ਵਿਰੋਧੀ ਪਾਰਟੀਆਂ, ਇਹ ਇਸੇ ਕਰਕੇ ਹੀ ਲੱਗਦਾ ਕਿ ਅਰਵਿੰਦ ਕੇਜਰੀਵਾਲ ਸਿੱਧੇ ਤੌਰ ਤੇ ਉਹ ਅਫਸਰਾਂ ਨੂੰ ਪਾਵਰ ਦੇ ਰਹੇ ਆ ਤਾਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵਿੱਚੋਂ ਕੱਢਿਆ ਜਾਵੇ। ਹੁਣ ਜਾਂ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਸੇ ਗੱਲ ਤੋਂ ਡਰ ਰਹੇ ਆ, ਨਹੀਂ ਮੈਨੂੰ ਇਹ ਦੱਸੋ, ਇਹ ਕਹਿ ਰਿਹਾ ਜੀ ਮੁੱਖ ਮੰਤਰੀ ਸਾਹਿਬ ਕੋਲੇ ਕੰਮ ਬਹੁਤ ਹੈ, ਅੱਠ ਮਿਨਿਸਟਰੀਆਂ ਉਹ ਦੇਖ ਰਹੇ ਆ ਲਗਭਗ, ਉਹਨਾਂ ਦੀਆਂ ਮਿਨਿਸਟਰੀਆਂ ਘਟਾ ਦਿਓ, ਹੋਰ ਮੰਤਰੀਆਂ 'ਚ ਵੰਡ ਦਿਓ, ਕੋਈ ਦੋ ਵੇਖ ਰਹੇ ਆ, ਕੋਈ ਤਿੰਨ ਵੇਖ ਰਹੇ ਆ, ਉਹਨਾਂ ਨੂੰ ਇੱਕ ਇੱਕ ਦੋ ਦੋ ਦੇ ਦਿਓ, ਉਹਨਾਂ ਤੇ ਮਿਨਿਸਟਰੀਆਂ ਦਾ ਭਾਰ ਘੱਟ ਜਾਊਗਾ, ਉਹ ਕੰਮ ਹੋਰ ਵੇਖ ਲੈਣਗੇ। ਅਰਵਿੰਦ ਕੇਜਰੀਵਾਲ ਵੀ ਇਹੀ ਕਰਦੇ ਰਹੇ ਦਿੱਲੀ ਦੇ ਵਿੱਚ, ਉਹ ਇੱਕ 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 ਮਿਨਿਸਟਰੀ ਵੀ ਨਹੀਂ ਰੱਖਦੇ ਹੁੰਦੇ ਸੀ ਕਈ ਵਾਰ ਸਰਕਾਰ, ਜਾਂ ਇੱਕ ਅੱਧੀ ਰੱਖ ਲੈਂਦੇ ਸੀ, ਬਾਕੀ ਸਾਰੀਆਂ ਉਹ ਥੱਲੇ ਆਪਦੇ ਬਾਕੀ ਸਾਥੀਆਂ ਨੂੰ ਵੰਡ ਦਿੰਦੇ ਸੀ। ਉਵੇਂ ਕਰ ਲਓ। ਅਸਲ ਕੰਮ ਕੁੰਮ ਤਾਂ ਬਹਾਨਾ ਹੈ ਜੀ, ਕੰਮ ਤਾਂ ਸਾਰੀਆਂ ਸਰਕਾਰਾਂ ਦੇ ਮੁੱਖ ਮੰਤਰੀਆਂ ਨੂੰ ਰਹਿੰਦੇ ਆ। ਜੇ ਕੋਈ ਕਵੇ ਕਿ ਇਹਨਾਂ ਨੂੰ ਵੱਖਰਾ ਕੰਮ ਹੈ, ਉਹਨਾਂ ਨੂੰ ਘੱਟ ਕੰਮ ਸੀ, ਜਿਹੜਾ ਮੁੱਖ ਮੰਤਰੀ ਬਣ ਗਿਆ ਕੰਮ ਤਾਂ ਸਭ ਨੂੰ ਬਰਾਬਰ ਹੁੰਦਾ। ਪਰ ਇੱਥੇ ਇਹ ਬਹਾਨਾ ਸਿਰਫ ਇਸੇ ਲਈ ਚਲਾਇਆ ਜਾ ਰਿਹਾ ਕਿ ਅਸਲ ਦੇ ਵਿੱਚ ਸਾਰੇ ਜਵਾਬਦੇਹੀ ਦਿੱਲੀ ਦੀ ਹੋ ਰਹੀ ਹੈ, ਸਾਰਾ ਕੁਝ ਦਿੱਲੀ ਵੱਲ ਨੂੰ ਜਾ ਰਿਹਾ, ਸਾਰੀਆਂ ਤਾਕਤਾਂ ਦਿੱਲੀ ਨੂੰ ਦਿੱਤੀਆਂ ਜਾ ਰਹੀਆਂ, ਦਿੱਲੀ ਤੋਂ ਭਾਵ ਅਰਵਿੰਦ ਕੇਜਰੀਵਾਲ ਨੂੰ, ਠੀਕ ਹੈ, ਜਿਹਦੀਆਂ ਉਦਾਹਰਨਾਂ ਅਸੀਂ ਦੇ ਚੁੱਕੇ ਹਾਂ। ਫਿਰ ਉਸ ਤੋਂ ਅੱਗੇ ਆ ਜਾਓ, ਜੇਕਰ ਇਸੇ ਤਰੀਕੇ ਦੇ ਨਾਲ ਤੁਸੀਂ ਬਿਊਰੋਕ੍ਰੇਸੀ ਨੂੰ ਸਾਰੀਆਂ ਪਾਵਰਾਂ ਦੇਣੀਆਂ, ਫਿਰ ਸਰਕਾਰ ਦਾ ਕੀ ਮਤਲਬ ਹੈ? ਫਿਰ ਲੋਕ ਵੋਟ ਪਾਉਣ ਕਿਉਂ ਜਾਂਦੇ ਆ? ਫਿਰ ਵੋਟ ਦੀ ਵਰਤੋਂ ਕਿਉਂ ਕਰਾਉਣੇ ਆ? ਜਿਵੇਂ ਜੰਮੂ ਕਸ਼ਮੀਰ ਦੇ ਵਿੱਚ ਜਦੋਂ ਰਾਸ਼ਟਰਪਤੀ ਰਾਜ ਯਾਨੀ ਕਿ ਗਵਰਨਰ ਰਾਜ ਹੋਇਆ ਸੀ, ਤਾਂ ਲੋਕਾਂ ਨੇ ਵਿਰੋਧ ਕੀਤਾ ਸੀ ਕਿ ਲੋਕਤੰਤਰ ਹੈ, ਇੱਥੇ ਵੋਟ ਪਾਉਣ ਦਾ ਅਧਿਕਾਰ ਹੋਣਾ ਚਾਹੀਦਾ, ਤੇ ਅੰਤ ਦੇ ਵਿੱਚ ਉਹ ਵੋਟਾਂ ਵਾਲਾ ਸਿਸਟਮ ਆਇਆ ਤੇ ਉੱਥੇ ਸਰਕਾਰ ਬਣੀ, ਬੇਸ਼ੱਕ ਉੱਥੇ ਯੂਟੀ ਬਣ ਗਿਆ ਉਹ। ਤੇ ਫਿਰ ਮਤਲਬ ਪੰਜਾਬ ਦੇ ਵਿੱਚ ਜੇਕਰ ਸਾਰਾ ਕੁਛ ਹੀ ਬਿਊਰੋਕ੍ਰੇਸੀ ਨੇ ਬਿਊਰੋਕ੍ਰੇਸੀ ਨੇ ਚਲਾਉਣਾ ਹੈ, ਤੇ ਫਿਰ ਤਾਂ ਸਾਨੂੰ ਗਵਰਨਰ ਹੀ ਠੀਕ ਹੈ, ਕਿਉਂਕਿ ਜਦੋਂ ਆਈਏਐਸ ਤੇ ਆਈਪੀਐਸ ਅਫਸਰਾਂ ਨੇ ਸਾਰਾ ਕੁਝ ਕਰਨਾ ਹੈ, ਫਿਰ ਤਾਂ ਗਵਰਨਰ ਹੀ ਠੀਕ ਹੈ। ਫਿਰ ਸਾਡੇ ਚੁਣੇ ਹੋਏ ਬੰਦੇ ਕਿਉਂ ਹੈ? ਚੁਣੇ ਹੋਏ ਬੰਦੇ ਦੀ ਲੋਕਤੰਤਰ 'ਚ ਇਹ ਮਹੱਤਤਾ ਹੁੰਦੀ ਹੈ। ਤੁਸੀਂ ਗਰਾਊਂਡ ਥੱਲੇ ਤੋਂ ਚੱਲ ਵੜੋ। ਅਕਸਰ ਹੋਇਆ ਉਲਟ ਪਿਆ, ਅੱਜ ਹੋਇਆ ਉਲਟ ਪਿਆ। ਸਾਡੇ ਪੰਚਾਇਤ ਸਰਪੰਚ ਹੈ, ਸਭ ਤੋਂ ਛੋਟੀ ਇਕਾਈ ਪੰਚਾਇਤ ਹੈ, ਸਰਪੰਚ ਦੇ ਨਾਲ ਇੱਕ ਸੈਕਟਰੀ ਹੁੰਦਾ, ਪੰਚਾਇਤ ਸੈਕਟਰੀ। ਅਸਲ ਦੇ ਵਿੱਚ ਤਾਂ ਉਹ ਸਰਪੰਚ ਦਾ ਇੱਕ ਕਲਰਕ ਹੁੰਦਾ ਜਿਹਨੇ ਉਹ ਸਰਪੰਚ ਦਾ ਸਾਰਾ ਰਿਕਾਰਡ ਸਾਂਭਣਾ ਹੈ, ਤੇ ਜਿਹੜੀ ਸਰਕਾਰ ਦਾ ਇੱਕ ਨੁਮਾਇੰਦਾ ਚੁਣਿਆ ਹੋ ਗਿਆ, ਇੱਕ ਨੁਮਾਇੰਦਾ ਸਰਕਾਰੀ ਹੋ ਗਿਆ, ਠੀਕ ਹੈ, ਇੱਕ ਬੰਦਾ ਸਰਕਾਰੀ ਹੋ ਗਿਆ, ਨੌਕਰ ਹੋ ਗਿਆ ਉਹਦਾ। ਉਸ ਪਰ ਉਲਟ ਹੋਇਆ ਪਿਆ ਕਿ ਸਰਪੰਚ ਸੈਕਟਰੀਆਂ ਦੇ ਗੁਲਾਮ ਹੋਏ ਪਏ ਆ, ਕਿਉਂਕਿ ਐਮਐਲਏ ਜਿਹਦੇ ਨਾਲ ਸਰਪੰਚ ਨਾਲ ਨਹੀਂ ਬਣਦੀ, ਉਹ ਸੈਕਟਰੀ ਨੂੰ ਕਹਿੰਦੇ ਕਿ ਕੰਮ ਨਹੀਂ ਆਪਾਂ ਹੋਣ ਦੇਣੇ, ਮਤੇ ਨਹੀਂ ਪੈਣ ਦੇਣੇ, ਠੱਠ ਕਰਨਾ। ਉਹ ਉਲਟ ਹੋਇਆ ਪਿਆ ਡੈਮੋਕ੍ਰੇਸੀ। ਉਦੋਂ ਅੱਗੇ ਆ ਜੋ ਐਮਐਲਏ ਦੀ ਡਿਊਟੀ ਹੁੰਦੀ ਹੈ ਸੰਬੰਧਿਤ ਐਸਡੀਐਮ ਜਾਂ ਜਿਹੜੇ ਉਹਦੇ ਡੀਸੀ ਹੈ ਉਹਨਾਂ ਦੇ, ਜਾਂ ਐਸਐਸਪੀ ਹੈ ਜਾਂ ਡੀਐਸਪੀ ਹੈ, ਉਹਨਾਂ ਤੇ ਨਿਗਾਹ ਰੱਖਣੀ ਕਿ ਕੀ ਇਹ ਕੰਮ ਲੋਕਾਂ ਦੇ ਸਹੀ ਕਰ ਰਹੇ ਆ, ਫਿਰ ਵਿਧਾਨ ਸਭਾ ਜਾ ਕੇ ਲੋਕਾਂ ਦੀ ਗੱਲ ਕਰਨੀ ਤੇ ਕਾਨੂੰਨ ਬਣਾਉਣੇ, ਉਹਨਾਂ ਦੀ ਪਾਵਰ ਉੱਤੇ। ਫਿਰ ਮਿਨਿਸਟਰ, ਇਹਨਾਂ ਦੇ ਥੱਲੇ ਸੈਕਟਰੀ ਆ ਜਾਂਦੇ ਆ, ਕੋਈ ਪ੍ਰਿੰਸੀਪਲ ਸੈਕਟਰੀ ਆ ਜਾਂਦਾ, ਫਿਰ ਮੁੱਖ ਮੰਤਰੀ ਆ ਗਿਆ, ਥੱਲੇ ਚੀਫ ਸੈਕਟਰੀ ਆ ਜਾਂਦਾ, ਜਿਹਨੇ ਸਾਰਾ ਮੁੱਖ ਮੰਤਰੀ ਹੋ ਗਿਆ ਲੋਕਾਂ ਦਾ ਚੁਣਿਆ, ਚੀਫ ਸੈਕਟਰੀ ਹੋ ਗਿਆ ਅਫਸਰ। ਪਰ ਮੁੱਖ ਮੰਤਰੀ ਦੀ ਪਾਵਰ ਤਾਂ ਵੱਧ ਹੁੰਦੀ ਹੈ ਕਿਉਂਕਿ ਉਹ ਲੋਕਾਂ ਦਾ ਤੇ ਲੋਕਤੰਤਰ ਦੇ ਵਿੱਚ ਲੋਕਾਂ ਦੀ ਤਾਕਤ ਹਮੇਸ਼ਾ ਜ਼ਿਆਦਾ ਹੁੰਦੀ ਹੈ। ਪਰ ਇੱਥੇ ਹੋ ਉਲਟ ਰਿਹਾ ਕਿ ਜਿਹੜਾ ਨੌਕਰਸ਼ਾਹ ਹੈ ਉਹਨੂੰ ਤਾਂ ਬਿਠਾਇਆ ਜਾ ਰਿਹਾ ਸਿਰ ਤੇ, ਤੇ ਜਿਹੜਾ ਲੋਕਾਂ ਦਾ ਨੁਮਾਇੰਦਾ ਉਹਨੂੰ ਕੀਤਾ ਜਾ ਰਿਹਾ ਪਾਸੇ। ਮਤਲਬ ਸਮਝ ਨਹੀਂ ਆਉਂਦੀ ਕਿ ਅਮਨ ਅਰੋੜਾ ਸਾਹਿਬ ਕਹਿੰਦੇ ਨੁਕਸਾਨ ਕੀ ਹੈ। ਨੁਕਸਾਨ ਪੂਰਾ ਹੀ ਹੈ ਭਾਈ। ਅਸੀਂ ਭਗਵੰਤ ਸਿੰਘ ਮਾਨ ਨੂੰ ਚੁਣਿਆ, ਨਾ ਕਿ ਚੀਫ ਸੈਕਟਰੀ ਨੂੰ ਚੁਣਿਆ।
ਕੀ ਉਹ ਨੁਕਸਾਨ ਨੁਕਸਾਨ ਉਡੀਕ ਰਹੇ ਹੋ?
ਲੋਕਾਂ ਨੇ
ਕਹਿੰਦੇ ਹਾਲੇ ਤੱਕ ਕੋਈ ਨੁਕਸਾਨ ਨਹੀਂ, ਹਾਲੇ ਤੱਕ ਕੱਲ੍ਹ ਚੁਣਿਆ, ਕਹਿੰਦੇ ਨੁਕਸਾਨ ਦੱਸੋ, ਨੁਕਸਾਨ ਦੀ ਉਡੀਕ ਕਰ ਰਹੇ ਕੋਈ ਅੱਗੇ?
ਲੋਕਾਂ ਨੂੰ ਚਿੰਤਾ ਹੈ ਕਿ ਜਿਵੇਂ ਗਮਾਡਾ ਗਲਾਡਾ ਜਿਹੜੀਆਂ ਪੰਜਾਬ ਦੇ ਚੌਵੀ ਹਜ਼ਾਰ ਕਿੱਲਾ ਗਲਾਡਾ ਜਿਹੜੀ ਹੈ ਜ਼ਮੀਨ ਉਹ ਅਕਵਾਇਰ ਕਰਨ ਨੂੰ ਫਿਰਦੀ ਹੈ, ਤੇ ਉਹ ਕਿੱਧਰ ਨੂੰ ਜਾਊਗੀ, ਕਿੱਥੇ ਹਿੱਤ ਵੇਚੇ ਜਾਣਗੇ ਪੰਜਾਬ ਦੇ, ਕਿੱਥੇ ਪੰਜਾਬ ਦੇ ਲੋਕਾਂ ਦੀ ਜਿਹੜੀ ਖੇਤੀਯੋਗ ਜ਼ਮੀਨ ਜਾਊਗੀ, ਲੋਕਾਂ ਨੂੰ ਡਰ ਹੈ। ਜੇਕਰ ਭਗਵੰਤ ਸਿੰਘ ਮਾਨ ਉਹਨਾਂ ਦੀ ਲੋਕ ਮੁਰਦਾਬਾਦ ਜਿੰਦਾਬਾਦ ਕਰ ਸਕਦੇ, ਉਹਨਾਂ ਤੇ ਪ੍ਰਭਾਵ ਪਊਗਾ, ਉਹਨਾਂ ਨੇ ਕੱਲ੍ਹ ਨੂੰ ਵੋਟਾਂ ਲੈਣੀਆਂ, ਲੋਕਾਂ 'ਚ ਵਿਚਰਨਾ। ਚੀਫ ਸੈਕਟਰੀ ਨੇ ਕਿਹੜੀਆਂ ਵੋਟਾਂ ਲੈਣੀਆਂ? ਉਹ ਤਾਂ ਸੱਠ ਸਾਲਾਂ ਤੱਕ ਰਿਟਾਇਰ ਨਹੀਂ ਹੋਣਾ। ਜੇ ਉਸ ਤੋਂ ਬਾਅਦ ਵੀ ਸਰਕਾਰ ਚਾਹੂਗੀ ਦੋ ਸਾਲ ਪੀਰੀਅਡ ਵਧਾ ਲਊਗੀ ਜਾਂ ਉਹਨੂੰ ਕਿਤੇ ਹੋਰ ਪਾਸੇ ਸੈੱਟ ਕਰ ਲਊਗੀ। ਮਤਲਬ ਜਿਹੜਾ ਜਿਹੜਾ ਅਫਸਰਸ਼ਾਹੀ ਆ ਉਹਨੇ ਉਹ ਕਿਹਦੀ ਜਵਾਬਦੇਹ ਹੈ? ਉਹ ਲੋਕਾਂ ਦੀ ਜਵਾਬਦੇਹ ਨਹੀਂ ਨਾ। ਉਹ ਤਾਂ ਸਰਕਾਰ ਇਸੇ ਲਈ ਹੁੰਦੀ ਹੈ ਕਿ ਸਰਕਾਰ ਲੋਕਾਂ ਦੀ ਜਵਾਬਦੇਹ ਹੁੰਦੀ ਹੈ ਤੇ ਸਰਕਾਰ ਨੇ ਅਫਸਰਾਂ ਦੀ ਜਵਾਬਦੇਹੀ ਤੈਅ ਕਰਨੀ ਹੁੰਦੀ ਹੈ। ਪਰ ਇੱਥੇ ਸਾਰਾ ਕੁਝ ਉਲਟ ਹੋ ਰਿਹਾ। ਇੱਥੇ ਇੱਕ ਚੀਫ ਸੈਕਟਰੀ ਨੂੰ ਪਾਵਰ ਦੇ ਕੇ ਸਾਰੇ ਕਾਸੇ ਦੀ, ਇੱਕ ਮੁੱਖ ਮੰਤਰੀ ਨੂੰ ਤੁਸੀਂ ਖੂੰਜੇ ਲਾ ਰਹੇ ਹੋ। ਮੁੱਖ ਮੰਤਰੀ ਦੇ ਨਾਲ ਰਾਜਨੀਤਿਕ ਪਾਰਟੀਆਂ ਦੇ ਵਖਰੇਵੇਂ ਹੋ ਸਕਦੇ ਆ, ਪਰ ਪੰਜਾਬ ਦੇ ਲੋਕਾਂ ਦੇ ਤਾਂ ਨਹੀਂ ਨਾ। ਤੁਸੀਂ ਪੰਜਾਬ ਦੇ ਲੋਕਾਂ ਦੇ ਚੁਣੇ ਹੋਏ ਬੰਦੇ ਨੂੰ ਅੱਜ ਜੇਕਰ ਆਮ ਆਦਮੀ ਪਾਰਟੀ ਇਹ ਗੱਲ ਤੇ ਕਵੇ ਕਿ ਅਰਵਿੰਦ ਕੇਜਰੀਵਾਲ ਨੂੰ ਵੋਟਾਂ ਪਈਆਂ ਪੰਜਾਬ 'ਚ, ਉਹ ਬਾਈ ਉਹਨਾਂ ਨੇ ਦੋ ਹਜ਼ਾਰ ਸਤਾਰਾਂ 'ਚ ਦੇਖ ਲਿਆ ਸੀ ਜਦੋਂ ਸਾਰਾ ਕੇਜਰੀਵਾਲ ਕੇਜਰੀਵਾਲ ਸਾਰਾ ਪੰਜਾਬ ਤੇਰੇ ਨਾਲ ਕਿਹਾ ਸੀ, ਵੀਹ ਸੀਟਾਂ ਤੇ ਰਹਿ ਗਏ ਸੀ, ਤੇ ਜਦੋਂ ਮੂਹਰੇ ਲਾਇਆ ਸੀ ਭਗਵੰਤ ਸਿੰਘ ਮਾਨ ਨੂੰ ਤਾਂ ਫਿਰ ਬਾਨਵੇਂ ਆਈਆਂ ਸੀ। ਠੀਕ ਹੈ, ਜਿਹੜੇ ਬੰਦੇ ਦੀ ਵਜ੍ਹਾ ਨਾਲ ਬਾਨਵੇਂ ਸੀਟਾਂ ਆਈਆਂ, ਅੱਜ ਤੁਸੀਂ ਉਹਨੂੰ ਖੁੱਡੇ ਲਾਈਨ ਲਾ ਰਹੇ ਹੋ। ਇਹ ਤਾਂ ਹੁਣ ਭਗਵੰਤ ਸਿੰਘ ਮਾਨ ਹੀ ਦੱਸ ਸਕਦੇ ਆ ਕਿ ਉਹ ਕਿਉਂ ਨਹੀਂ ਬੋਲਦੇ।
ਵੱਡਾ ਸਵਾਲ ਇਹ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਕਿਉਂ ਚੁੱਪ ਨੇ, ਉਹਨਾਂ ਦਾ ਬਿਆਨ ਕਿਉਂ ਨਹੀਂ ਆਉਂਦਾ? ਇੰਨਾ ਵੱਡਾ ਜਦੋਂ ਫੈਸਲਾ ਕੋਈ ਪਾਵਰ ਲਈ ਹੋਵੇ ਤੇ ਉਹਨਾਂ ਦਾ ਬਿਆਨ ਤੱਕ ਨਹੀਂ ਇਹਦੇ ਤੇ।
ਮਤਲਬ ਇਹ ਤਾਂ ਹੁਣ ਸਵਾਲ ਹੈ ਜੀ, ਮਤਲਬ ਮੁੱਖ ਮੰਤਰੀ ਸਾਹਿਬ ਦੀ ਕੀ ਕਾਣ ਹੈ, ਕੀ ਡਰ ਹੈ, ਕੀ ਕੁਝ ਹੈ। ਨਹੀਂ, ਅੱਜ ਤੱਕ ਮੁੱਖ ਮੰਤਰੀ ਐ ਨਹੀਂ ਕਰਦੇ ਹੁੰਦੇ। ਕੈਪਟਨ ਅਮਰਿੰਦਰ ਸਿੰਘ ਵੀ ਸੀਗੇ, ਸੋਨੀਆ ਗਾਂਧੀ ਨਾਲ ਕਈ ਵਾਰ ਗੱਲ ਵੀ ਨਹੀਂ ਕਰਦੇ ਸੀ ਉਹ, ਇਹ ਅੱਖਾਂ ਵੀ ਕੱਢਦੇ ਸੀ, ਇਹ ਗੱਲ ਮੰਨੀ ਹੋਈ ਸੀ। ਬੇਸ਼ੱਕ ਭਾਵੇਂ ਉਹਨਾਂ ਨੂੰ ਜਾਂਦੇ ਜਾਂਦੇ ਨੂੰ ਲਾਹ ਦਿੱਤਾ, ਬੇਸ਼ੱਕ ਉਹਨਾਂ 'ਚ ਲੱਖਾਂ ਕਮੀਆਂ ਸੀ, ਪਰ ਆਹ ਕੁਝ ਨਹੀਂ ਹੋਇਆ ਸੀ। ਪੰਜਾਬ ਦੇ ਵਿੱਚ ਦਿੱਲੀ ਦੇ ਬੰਦੇ ਚੇਅਰਮੈਨੀਆਂ ਤੇ ਬਿਠਾਏ ਜਾ ਰਹੇ ਆ, ਪੰਜਾਬ ਦੇ ਵਿੱਚ ਵੱਡੇ ਵੱਡੇ ਅਹੁਦਿਆਂ ਤੇ ਦਿੱਲੀ ਵਾਲੇ ਆ ਰਹੇ ਆ, ਪੰਜਾਬ ਨੂੰ ਸਾਰਾ ਡੀਲ ਦਿੱਲੀ ਵਾਲੇ ਕਰ ਰਹੇ ਆ। ਮੈਂ ਲੁਧਿਆਣੇ ਅੱਖੀਂ ਦੇਖਿਆ ਕਿ ਰੋਡ ਸ਼ੋਅ ਦੇ ਵਿੱਚ ਅਫਸਰਾਂ ਨੂੰ ਹਦਾਇਤਾਂ, ਮਤਲਬ ਐਸਪੀ ਰੈਂਕ ਦੇ, ਡੀਐਸਪੀ ਰੈਂਕ ਦੇ ਅਫਸਰਾਂ ਨੂੰ ਹਦਾਇਤਾਂ ਦਿੱਲੀ ਦੇ ਉਹ ਸੰਦੀਪ ਕੁਮਾਰ ਦੇ ਪੀਏ ਕਰ ਰਹੇ ਆ, ਜਿਹੜੇ ਚੇਅਰਮੈਨ ਲਾਏ ਆ। ਤੇ ਪੰਜਾਬ ਦੇ ਵਿੱਚ ਤੇ ਕਦੇ ਵਾਪਰਿਆ ਹੀ ਨਹੀਂ ਸੀ। ਠੀਕ ਹੈ, ਵੱਖੋ ਵੱਖਰੇ ਤਰੀਕੇ ਨਾਲ ਇੰਚਾਰਜ ਲੱਗਦੇ ਰਹੇ ਆ, ਮਤਲਬ ਜਿਹੜੀਆਂ ਨੈਸ਼ਨਲ ਪਾਰਟੀ ਉਹਨਾਂ ਦੇ ਇੰਚਾਰਜ ਲੱਗਦੇ ਰਹੇ ਆ, ਪਰ ਇੰਚਾਰਜ ਦਾ ਮਤਲਬ ਹੁੰਦਾ ਪਾਰਟੀ ਦੇ ਉੱਤੇ ਰੱਖਣਾ। ਪਰ ਸੰਵਿਧਾਨਕ ਅਹੁਦੇ ਚੇਅਰਮੈਨੀਆਂ ਇਹ ਤਾਂ ਕਦੇ ਦਿੱਲੀ ਨੂੰ ਨਹੀਂ ਦਿੱਤੀਆਂ ਸੀ। ਤੇ ਰਹਿੰਦਾ ਖੁੰਦਾ ਹੁਣ ਜਿਹੜਾ ਕੰਮ ਹੈ ਕਿ ਜਿਹੜੀ ਅਫਸਰਸ਼ਾਹੀ ਹੈ ਉਹਨੂੰ ਇਸ ਤਰੀਕੇ ਦੀਆਂ ਪਾਵਰਾਂ ਆਏ। ਫਿਰ ਗੱਲ ਸੁਣੋ, ਕੱਲ੍ਹ ਨੂੰ ਇੱਕ ਕੰਮ ਹੋਰ ਕੀਤਾ ਜਾਵੇ ਕਿ ਚੀਫ ਸੈਕਟਰੀ ਸਰਕਾਰ ਵੀ ਚਲਾ ਸਕਦਾ, ਕਿਉਂਕਿ ਸਾਈਨ ਤਾਂ ਉਹਦੀ ਹੋਣੇ ਆ ਬਹੁ- ਬਹੁਤੇ ਜਗ੍ਹਾ ਦੇ ਉੱਤੇ, ਡੀਸੀਆਂ ਨੂੰ ਹਦਾਇਤਾਂ ਵੀ ਉਹਨੇ ਕਰਨੀਆਂ। ਫਿਰ ਮੁੱਖ ਮੰਤਰੀ ਨੂੰ ਲਾਂਭੇ ਕਰੋ, ਚੀਫ ਸੈਕਟਰੀ ਨੂੰ ਪੰਜਾਬ ਦਾ ਮੁੱਖ ਮੰਤਰੀ ਲਾਉਣ ਦਿਓ, ਬਸ ਕੰਮ ਹੋ ਹੀ ਜਾਣਗੇ। ਕਿਉਂਕਿ ਬਸ ਜਦੋਂ ਚੱਲਣਾ ਹੀ ਤਾਨੇਸ਼ਾਹੀ ਦੇ ਤਰੀਕੇ ਨਾਲ, ਜਦੋਂ ਚੱਲਣਾ ਹੀ ਇਸ ਤਰੀਕੇ ਨਾਲ, ਫਿਰ ਚੀਫ ਸੈਕਟਰੀ ਪੰਜਾਬ ਦਾ ਮੁੱਖ ਮੰਤਰੀ ਲਾਣ ਦਿਓ, ਮੁੱਖ ਮੰਤਰੀ ਨੂੰ ਕਰੋ ਪਾਸੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈ ਪੰਜਾਬ ਦੇ, ਜਦੋਂ ਉਹਨਾਂ ਨੂੰ ਲੋਕਾਂ ਨੇ ਚੁਣਿਆ ਤਾਂ ਫਿਰ ਪਾਵਰ ਵੀ ਉਹਨਾਂ ਕੋਲੇ ਹੋਣੀ ਚਾਹੀਦੀ ਹੈ। ਜਿਹੜੀ ਇਹ ਚੇਅਰਮੈਨੀ ਹੈ ਇਹ ਵੀ ਉਹਨਾਂ ਕੋਲੇ ਹੋਣੀ ਚਾਹੀਦੀ ਹੈ। ਇਹ ਚਾਹੇ ਵਿਰੋਧੀ ਸਵਾਲ ਉਠਾਉਂਦੇ ਚਾਹੇ ਚਾਹੇ ਕੋਈ ਆਮ ਲੋਕ ਸਵਾਲ ਉਠਾਉਂਦੇ ਆ, ਸਵਾਲ ਜਾਇਜ਼ ਹੈ। ਇਹਦੇ ਤੇ ਆਮ ਆਦਮੀ ਪਾਰਟੀ ਦੇ ਹੁਣ ਸਾਰੇ ਐਮਪੀ ਜਿਹੜੇ ਆ, ਮੰਤਰੀ ਹੈ, ਉਹ ਲਗਾਤਾਰ ਵੀਡੀਓਜ਼ ਪਾ ਰਹੇ ਆ। ਕੋਈ ਕਹਿ ਰਿਹਾ ਕਿ ਬੀਜੇਪੀ ਆਪਦਾ ਇਹ ਦੇਖੇ, ਕੋਈ ਕਹਿ ਰਿਹਾ ਕਿ ਅਕਾਲੀ ਦਲ ਆਪਦਾ ਇਹ ਦੇਖੇ। ਜਦੋਂ ਤੁਸੀਂ ਗਲਤੀਆਂ ਕਰੋਗੇ ਤਾਂ ਵਿਰੋਧੀ ਧਿਰ ਦਾ ਇੱਕ ਕੰਮ ਹੈ ਕਿ ਤੁਹਾਡੇ ਤੇ ਚੈੱਕ ਰੱਖਣਾ, ਤੁਹਾਡੀ ਗੱਲ ਲੋਕਾਂ 'ਚ ਪਹੁੰਚੇ, ਤੁਹਾਡੀ ਕਮੀ ਲੋਕਾਂ 'ਚ ਜਾਵੇ। ਜੇ ਵਿਰੋਧੀ ਧਿਰ ਕਮਜ਼ੋਰ ਹੁੰਦੀ ਹੈ ਤਾਂ ਲੋਕਤੰਤਰ ਮਰਦਾ ਹੈ। ਪਰ ਹੁਣ ਜਦੋਂ ਵਿਰੋਧੀ ਧਿਰ ਸਵਾਲ ਉਠਾਉਂਦੀ ਹੈ ਤਾਂ ਇਹ ਸਵਾਲ ਬਿਲਕੁਲ ਜਾਇਜ਼ ਹੈ ਕਿ ਪੰਜਾਬ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਚੁਣਿਆ, ਚੀਫ ਸੈਕਟਰੀ ਨੂੰ ਨਹੀਂ ਚੁਣਿਆ। ਚੀਫ ਸੈਕਟਰੀ ਸਾਡਾ ਕੁਝ ਨਹੀਂ ਲੱਗਦਾ, ਚੀਫ ਸੈਕਟਰੀ ਸਾਡੇ ਪ੍ਰਤੀ ਉਨਾ ਜਵਾਬਦੇਹ ਨਹੀਂ ਜਿੰਨਾ ਭਗਵੰਤ ਸਿੰਘ ਮਾਨ ਜਵਾਬਦੇਹ ਹੈ। ਜੇਕਰ ਕਿਸੇ ਨੇ ਅੱਜ ਤੱਕ ਤੁਸੀਂ ਦੱਸੋ ਕਿ ਜੇ ਕਿਸੇ ਜਥੇਬੰਦੀ ਨੇ ਧਰਨਾ ਲਾਉਣਾ, ਉਹ ਮੁੱਖ ਮੰਤਰੀ ਦੇ ਬਾਹਰ ਚਲਾਉਂਦੀ ਹੈ ਕਿ ਚੀਫ ਸੈਕਟਰੀ ਦੇ ਬਾਹਰ ਚਲਾਉਂਦੀ ਹੈ? ਚੀਫ ਸੈਕਟਰੀ ਤੋਂ ਕੀ ਮਤਲਬ ਹੈ ਜਦੋਂ ਪਾਵਰ ਹੀ ਮੁੱਖ ਮੰਤਰੀ ਕੋਲੇ ਹੈ? ਚੀਫ ਸੈਕਟਰੀ ਤਾਂ ਉਹਦਾ ਨੌਕਰ ਹੈ, ਉਹਦਾ ਨੌਕਰ ਹੈ, ਉਹਦਾ ਹੇਠਲਾ ਦਰਜੇ ਦਾ ਬੰਦਾ ਹੈ, ਠੀਕ ਹੈ। ਚੀਫ ਸੈਕਟਰੀ ਦੇ ਬਰਾਬਰ ਦੀ ਪਾਵਰ ਤਾਂ ਐਮਐਲਏ ਦੀ ਹੁੰਦੀ ਹੈ। ਜੋ ਅਧਿਕਾਰ ਚੀਫ ਸੈਕਟਰੀ ਦੇ ਉਹ ਐਮਐਲਏ ਦੇ ਅਧਿਕਾਰ ਹੁੰਦੇ ਆ, ਤੇ ਮੁੱਖ ਮੰਤਰੀ ਦਾ ਲੈਵਲ ਤੁਸੀਂ ਦੇਖੋ ਕੀ ਹੁੰਦਾ। ਪਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਜਿਵੇਂ ਬਦਲਾਅ ਦੀ ਰਾਜਨੀਤੀ ਕਰਕੇ ਆਈ ਸੀ, ਉਹ ਸਭ ਕੁਝ ਤਹਿਸ ਨਹਿਸ ਕਰ ਰਹੀ ਹੈ, ਲੋਕਤੰਤਰ ਦੀਆਂ ਧੱਜੀਆਂ ਉਡਾ ਰਹੀ ਹੈ। ਮੁੱਖ ਮੰਤਰੀ ਦੀਆਂ ਪਾਵਰਾਂ ਖੋਹ ਕੇ ਇੱਕ ਨੌਕਰਸ਼ਾਹ ਨੂੰ ਦੇਣੀਆਂ, ਇਹ ਬਹੁਤ ਮੰਦਭਾਗਾ ਫੈਸਲਾ ਹੈ, ਇਹ ਬਹੁਤ ਮਾੜਾ ਫੈਸਲਾ ਹੈ ਤੇ ਇਹਦਾ ਹਰ ਪੰਜਾਬੀ ਵਿਰੋਧ ਕਰ ਰਿਹਾ।